ਲਹਾ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਤੋਂ 9 ਵਿਕਰ ਖਬਰ ਹੋ ਗਏ ਨੇ ਇੱਕ ਤਾਂ ਇਹਦੇ ਕੋਲ ਮੇਲੇ ਦੇ ਵਿੱਚ ਖਬਰ ਹੋ ਗਿਆ ਸੀ ਆਪ ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਕ ਕੀਤੇ ਸੀ ਪਟਾয়া ਉੱਥੇ ਬੇਵਾਰ ਬੰਦ ਪਿਆ ਪਟਾয়া ਸੋਸ਼ਲ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਕ ਕੀਤੇ ਹੋਏ ਤਰਨਤਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਪੜੇ ਆ ਜਿਹੜੇ ਤਰਨਤਨ ਤੋਂ ਇੱਥੇ ਆ ਕੇ ਚੋਰੀ ਕਰਕੇ ਤਰਨਤਨ ਦੇ ਵਿੱਚ ਹੀ ਮੋਟਰਸਾਈਕਲ ਲਗਾ ਪਾ ਕੇ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸੰਬੰਧ ਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇਨਸਟਰਕਸ਼ਨਾਂ ਤੇ ਸਾਡੇ ਐਸਐਚਓ ਮੌਇਦ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਔਰ ਇੱਕ ਚੋਰ ਬੜਾ ਐਕਟਿਵ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫਆਈਆ ਨੰਬਰ 40 ਅੰਡਰ ਸੈਕਸ਼ਨ 302 303 2 2 317 2 ਦੇ VNS ਦੇ ਵਿੱਚ ਜਿਹੜਾ ਆਪਈਆ ਦਰਜ ਕੀਤੀ ਗਈ ਸੀ ਜਿਹੜੇ ਨਵੇਂ ਆ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋਲੋਂ ਗਾਂ ਫਰਦਰ ਜਦੋਂ ਤਾਂ ਰਿਮਾਂਡ ਲਿਆ ਗਿਆ ਉਹਦੀ ਕੋਸ਼ਿਸ਼ ਕੀਤੀ ਗਈ ਫਰਦਰ ਪੁਸ਼ਕਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜੜੀ ਆਪਣੀ ਕਨਫੈਸ਼ਨ ਕੀਤਾ ਉਹਦੇ ਵਿੱਚ ਉਹ 8 ਹੋਰ ਜਿਹੜੇ ਵਹੀਕਲ ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੀ ਉਹ ਮੰਨਿਆ ਔਰ ਉਹ assi ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੌਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ ਉਸ ਤੋਂ ਬਾਅਦ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਾਂ ਦੇ ਲਈ ਸਪੋਜਾ ਜਿਹੜਾ ਦੋਸ਼ੀ ਆ ਇਹਨੂੰ ਅਰੈਸਟ ਕੀਤਾ ਸਰ ਇਹ ਕਿਹੜੀ ਜਗ੍ਹਾ ਵੇਚਦਾ ਸੀ ਇਹ ਕਿੱਥੇ ਰੱਖਦਾ ਸੀ ਇਹ ਅਜੇ ਤਾਂ ਇੰਨੇ ਸਾਰੇ ਵਹੀਕਲ ਕੋਈ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ ਕਿਉਂਕਿ ਇਹਦੇ ਕਲਾ ਪਹਿਲਾਂ ਵੀ ਵੈਸੇ ਮੁਕੱਦਮੇ ਦਰਜ ਹੈਗੇ ਆ ਤਿੰਨ ਪਰਚੇ ਪਹਿਲਾਂ ਇਹਦੇ ਕਲਾ ਦਰਜ ਆ ਚੋਰੀ ਦੇ ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ ਉਹ ਹੁਣ ਗਾਫਰਦਲੇ ਕੋ ਕੋਸ਼ਿਸ਼ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਆ ਜਾਂ ਜਿਹੜੀ ਰਿਕਵਰੀ ਹੋਈ ਉਹ ਕਿੱਥੇ ਕਿੱਥੇ ਵੇਚੇ ਸੀ ਇਹਨੇ ਫਿਲਹਾਲ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਤੋਂ 9 ਵਾਈਕਲ ਰਿਕਵਰ ਹੋਏ ਨੇ ਇੱਕ ਤਾਂ ਇਹਦੇ ਕੋਲੋਂ ਮੇਲੇ ਦੇ ਮਕਬਰ ਹੋ ਗਿਆ ਸੀ 8 ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਸੀ ਪਠਾਣਾ ਉੱਥੇ ਬੇਬਾਦ ਬੰਦ ਪਿਆ ਪਠਾਣਾ ਸੋਰਸਿੰਗ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ ਸਰ ਕਿਹੜੀ ਜਗ੍ਹਾ ਤੇ ਉਹਨਾਂ ਨੇ ਜ਼ਾਰਦਾ ਕੀਤੇ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਔਰ ਨਾਲ-ਨ ਜੀ ਬਾਕੀ ਉਸ ਫਰਦਰ ਆਪਾਂ ਇਹ ਤੋਂ ਕੋਈ ਇੰਟੈਰੋਗੇਸ਼ਨ ਕਰ ਰਹੇ ਆ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਇਧਰ ਸਰ ਪਹਿਲਾਂ ਵੀ ਮਾਮਲਾ ਹੈ ਹਾਂਜੀ ਤਿੰਨ ਮੁਕਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ ਪਹਿਲਾਂ ਬੀਡ ਵੀਨ ਸੀਡ ਵੀਨ ਔਰ ਆਰਪੀਐਫ ਪੋਸਟ ਜਿਹੜੀ ਆ ਸਾਡੇ ਜੀ ਰੇਲਵੇ ਦੀ ਉੱਥੇ ਵੀ ਇਹਦੇ ਖਿਲਾਫ ਪੱਤਾ ਦਰਜ ਹੈ ਕੱਲਾ ਹੀ ਹੈ ਜਾਂ ਗੈਂਗ ਹੈ ਹਜੇ ਤਾਂ ਇਹ ਕੱਲਾ ਹੀ ਹੈ ਜੀ ਹੁਣ ਗਾਂ ਹੋ ਸਕਦਾ ਕੋਈ ਦਾ ਸਾਥੀ ਬੇਲੀ ਹੋਵੇ ਵੀ ਉਹ ਪਰ ਚੈੱਕ ਕਰਾਂਗੇ ਜੀ ਗੰਦ ਦੱਸ ਜੀ ਅਕਸਰ ਜਿਹੜੇ ਸ਼ਰਮਸਾਰਨ ਤੇ ਹਾਈਡਰ ਕਰਵਾਉਣਾ ਉਹ ਸੀ ਨਹੀਂ ਜਾ ਤਾਂ ਜਾਂ ਤਾਂ ਗਿਆਨਾ ਨੂੰ ਚੈੱਕ ਕਰਦੇ ਰੀਚ ਜਾਂਦੀ ਆ ਬਾਅਦਰ ਤਾਂ ਉਹ ਜਾਂਦੇ ਤੇ ਮੋਹਰੇ ਤੋਂ ਤਰੀਕੇ ਕਰਕੇ ਤਰਨਤਾਰਨ ਹੀ ਲੈ ਜਾਂਦੇ ਇਹ ਰਸਤੇ 'ਚ ਕੋਈ ਇਸ ਤਰ੍ਹਾਂ ਦੀ ਨਾਗਰਿਕ ਬੰਦੀ ਨਹੀਂ ਅੰਪੂਰ ਵੀ ਤੁਹਾਡੇ ਹੱਦ ਬੰਦੀ ਹੋ ਸਕਦੀ ਕੀ ਜੇ ਪ੍ਰੋਪਰ ਚੈਕਿੰਗ ਹੋਵੇ ਹੱਦ ਬੰਦੀ ਸਾਡੀ ਹੱਦ ਬੰਦੀ ਤਾਂ ਸਾਡੀ ਚਵਾਰ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰਨ ਰੋਡ ਤੇ ਵੀ ਹੈਗੀ ਆ 90 ਮਿੰਟ ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ ਐਸਕੇਪ ਰੂਟs ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ ਉਧਰੋਂ ਨਿਕਲਣ ਕੋਲ ਜਾਂਦੇ ਆ ਇਹ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਫੜੇ ਆ ਇਹਨੇ ਤਰਨਤਾਂ ਤੋਂ ਇੱਥੇ ਆ ਕੇ ਚੋਰੀ ਕਰਕੇ ਉਹ ਤਰਨਤਾਂ ਦੇ ਵਿੱਚ ਹੀ ਮੋਟਰਸਾਈਕਲ ਗਾਂ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ ਅਸੀਂ ਅਰਸ਼ੇ ਦੌਰਾਨ ਵੀ ਰਿਕਵਰੀ ਕੀਤੀ ਸੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੁਰਸਿੰਘ ਵਾਲਾ ਜਿਹੜਾ ਪੱਠੇ ਦੇ ਉੱਤੇ ਡੰਪ ਕੀਤੇ ਹੋਏ ਸੀ ਉਤੋਂ ਗਾਂ ਇਹਨੇ ਫਰਦਰ ਵੇਚਣੇ ਸੀ ਕਿਸੇ ਨਾ ਕਿਸੇ ਨੂੰ ਔਰ ਆਪਾਂ ਗਾਇ ਦੀ ਪਰਫੇਸ ਦੇ ਦੌਰਾਨ ਇਨਟਰੋਗੇਸ਼ਨ ਦੇ ਵਿੱਚ ਚੈੱਕ ਕਰਾਂਗੇ ਜੀ ਸਰ ਇਹਦੀ ਉਮਰ ਕੀ ਹੈ ਇਹਦੀ ਏਜ ਕਰੀਬ 30 ਸਾਲ ਦਾ ਹੈਗਾ ਜੀ ਇਹ ਤਦ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਹੈ ਜੀ ਬੇਸਿਕਲੀ ਦੇਖੋ ਜਿਹੜਾ ਹੁਣ ਤੱਕ ਅਸੀਂ ਇਹਦੇ ਕੋਲ ਪੁੱਛਗਿੱਛ ਕੀਤੀ ਹੈ ਬੇਲੜ ਹੈਗਾ ਤੇ ਔਰ ਇਹ ਸਿਰਫ ਇਹਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਮੁਕਦਮੇ ਚ ਇਹਦੇ ਅਰੈਸਟ ਪਾ ਕੇ ਨੂੰ ਜੇਲ ਭੇਜਿਆ ਗਿਆ ਬੇਲੋਂ ਤੋਂ ਕੇ ਬਾਹਰ ਆਇਆ ਫਿਰ ਇਹਨੇ ਚੋਰੀ ਕੀਤੀ ਇਹਦੇ ਖਿਲਾਫ ਤਿੰਨ ਮੁਕਦਮੇ ਆਲਰੇਡੀ ਪਹਿਲਾ ਦਰਜ ਹੈ ਚੌਥਾ ਆਇਆ ਦਰਜ ਹੋਇਆ ਔਰ ਕੋਈ ਕੰਮ ਕਰ ਨਹੀਂ ਕਰਦਾ ਸਿਰਫ ਇਹ ਆ ਕਿ ਜਦੋਂ ਇਹਨੂੰ ਕਦੇ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਵਹੀਕਲ ਤੇ ਗਾਫਰਦਰ ਵਿੱਚ ਕੋਈ ਨਸ਼ੀਦਾਰ ਨਹੀਂ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕੋ ਸਾਹਮਣੇ ਆਈ ਜੀ ਠੀਕ ਠੀਕ